ਲਓ ਜੀ ਬਾਈ, ਪਿੰਡ ਸਮਾਣੇ ਚਾਚਾ ਮਿਲ ਗਿਆ।
ਉਹ ਇਹ ਕੱਢਦਾ ਉਰੇ ਫੜਿਆ ਆ ਕੇ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਚੱਲਦਾ ਕੰਮ?
ਬਸ ਵਧੀਆ।
ਅੱਜ ਲੇਬਰ ਮਿਲ ਗਈ ਫਿਰ?
ਹਾਂ, ਲੇਬਰ ਤਾਂ ਉਰੇ ਬਹੁਤ।
ਲੇਬਰ ਹੈਗੀ ਹੈ।
ਪਹੁੰਚ ਗਏ ਜੀ, ਪਹੁੰਚ ਗਏ। ਆਦੇ ਜਾਨਵਰ ਕਹਿੰਦੇ ਸ਼ੌਂਕ ਨਾਲ ਪਲਦਾ ਇਹ।
ਇਹ ਕਿ ਤੁਸੀਂ ਕਾਹਦੇ ਨਹੀਂ ਤੁਸੀਂ ਕਾਹਦੇ ਨਹੀਂ ਆਏ ਗਏ ਰੱਖਦੇ?
ਇਹ ਚੀਜ਼ਾਂ ਸ਼ੌਂਕ ਨਾਲ ਪਲਦੀਆਂ।
ਤੁਸੀਂ ਕਾਹਦੇ ਨਹੀਂ ਆਏ ਗਏ ਰੱਖਦੇ ਜੱਗੇ?
ਇਹ ਸਾਡਾ ਕੰਮ ਹੋਰ ਆ, ਅਸੀਂ ਲਿਆਉਂਦੇ ਨਹੀਂ।
ਆ ਦੇਖੋ ਬਾਈ, ਫਾਰਮ ਹੈ ਇਹ, ਫਾ- ਸਮਾਣੇ ਪਿੰਡ ਜੱਗੇ ਦੇ ਪੁਰਾਣੇ ਪਿੰਡ ਫਾਰਮ ਚ ਆਇਆ।
ਇਹ ਤਾਂ ਪਿਆਰ ਵਾਲੀਆਂ ਚੀਜ਼ਾਂ, ਇਹ ਤਾਂ ਪਿਆਰ ਵਾਲੀਆਂ। ਬੱਜਰੂ
ਤਾਂ ਨਾ ਦੇਖੋ ਜਿਹੜਾ ਹੱਥ ਦਿੱਤਾ ਵਾ ਜਗਾੜ।
ਜਗਾੜ ਦਿੱਤਾ ਹੋਇਆ ਨਾਲ ਨਾ ਆ ਇੱਧਰ ਨੂੰ ਸਪਰੇ ਗਿਰ ਜਾਂਦੇ ਆ, ਲੈਣ ਨਹੀਂ ਪਊਗੀ।
ਲੈ ਨਹੀਂ ਪਾਉਂਗੀ, ਲੈ ਨੀ-
ਤੇ ਉਹ ਦੇਖੋ ਆ ਵੀ ਜਗਾੜ ਦਿੱਤਾ ਹੋਇਆ, ਜਾਣੀ ਕਿ ਕੱਖ ਕੁੱਖ ਤਾਂ ਸਾਰਾ ਥੱਲੇ ਦੱਬਦੇ ਨਹੀਂ ਜਾਣਾ ਇਹਨੇ ਗਾਲਾਂ।
ਪ੍ਰਧਾਨ ਹੈਗਾ ਕੋਈ ਤੂੜੀ ਵਾਲਾ ਖੇਤ?
ਨਹੀਂ ਹੈਗਾ ਤੂੜੀ ਵਾਲਾ ਹੁਣ।
ਹਾਂ,
ਹੁਣ ਤਾਂ ਜੇ ਮੀਂਹ ਪੈ ਜਾਵੇ ਫਿਰ ਤਾਂ ਹੋ ਜੂਗਾ, ਹੁਣ ਇੰਨੀ ਛੇਤੀ ਪਾਣੀ ਨੂੰ ਹੁਣ ਦੋ ਦਿਨ ਲਾਈਟ ਵੀ ਨਹੀਂ ਆਉਣੀ ਹੁਣ
ਪਾਣੀ ਛੱਡੇ ਤੇ ਕਰਨਾ ਇਹਨੇ ਤੂੜੀ ਵਾਲੇ ਚ ਵੀ।
ਹਾਂ ਜੀ ਹਾਂ, ਕੋਈ ਪਾਣੀ ਛੱਡ ਲਓ, ਪਾਣੀ ਛੱਡੇ ਦੀ ਕਰਨਾ ਇਹਨੇ।
ਤਾਂ। ਹਾਂ,
ਬਾਈ ਇਹਨੂੰ ਕਿੰਨੇ ਫੁੱਟਾ ਚਲਾ, ਕਿੰਨੇ ਟਰੈਕਟਰ ਐਚਪੀ ਦਾ?
ਇਹ ਤਾਂ ਛੋਟੇ ਨਾਲ ਹੀ ਚੱਲੀ ਜਾਂਦਾ, ਪੰਜ ਸੌ ਪਝੱਤਰ ਨਾਲ ਹੀ।
ਇਹ ਤਾਂ ਜਿਹੜਾ ਮਰਜ਼ੀ ਚੱਲਣਾ, ਇਹ ਕਿਹੜਾ ਤੇਰਾ ਬਾਹਰ ਸੁੱਕੇ ਚੱਲਣਾ, ਕੱਦੂ ਹੀ ਚੱਲਣਾ ਇਹ।
ਦੂਏ ਲੋਟ ਬੱਤੀ ਯਾਰ ਇਹਦੀ
ਜੇ ਸੁੱਕੇ
ਇਹਦੀ ਦੂਏ ਲੋਟ ਪੱਤੀ ਆ।
ਦਾਤੀ ਮੰਗਣਾ।
ਹੋਵੇ ਫੇਰ ਪਤਾ ਲੱਗਦਾ ਚੀਜ਼ ਦਾ ਕੱਦੂ।
ਓ ਜੀ ਬਾਈ, ਉਹੀ ਕੰਮ ਹੋ ਗਿਆ, ਰਸਤਾ ਬੰਦ ਹੋ ਗਿਆ।
ਮਾੜਾ ਜਿਹਾ ਇਹਨੂੰ ਖਿੱਚ ਦੇ,
ਕੀ ਹੋ ਗਿਆ? ਓ ਤਕੜਾ ਏ ਗੱਬੇ ਤੇ।
ਬੂਟਾ ਟੁੱਟ ਗਿਆ। ਉਹ ਪਹਿਲਾਂ ਆਹ ਪੰਟਾਣੇ ਆ।
ਓਏ ਇੱਕ ਲਓ ਜੀ ਬਾਈ, ਜਿੱਥੇ ਮੱਕੀ ਤਾਰਨੀ ਆ ਉੱਥੇ ਪਹੁੰਚ ਗਏ। ਹਾਂ, ਪਹੁੰਚ ਗਏ ਟਿਕਾਣੇ।
ਪਹੁੰਚ ਗਏ ਜੀ, ਪਹੁੰਚ ਗਏ। ਆਦੇ ਜਾਨਵਰ ਕਹਿੰਦੇ ਸ਼ੌਂਕ ਨਾਲ ਪਲਦਾ ਇਹ।
ਇਹ ਕਿ ਤੁਸੀਂ ਕਾਹਦੇ ਨਹੀਂ ਤੁਸੀਂ ਕਾਹਦੇ ਨਹੀਂ ਆਏ ਗਏ ਰੱਖਦੇ?
ਇਹ ਚੀਜ਼ਾਂ ਸ਼ੌਂਕ ਨਾਲ ਪਲਦੀਆਂ।
ਤੁਸੀਂ ਕਾਹਦੇ ਨਹੀਂ ਆਏ ਗਏ ਰੱਖਦੇ ਜੱਗੇ?
ਇਹ ਸਾਡਾ ਕੰਮ ਹੋਰ ਆ, ਅਸੀਂ ਲਿਆਉਂਦੇ ਨਹੀਂ।
ਆ ਦੇਖੋ ਬਾਈ, ਫਾਰਮ ਹੈ ਇਹ, ਫਾ- ਸਮਾਣੇ ਪਿੰਡ ਜੱਗੇ ਦੇ ਪੁਰਾਣੇ ਪਿੰਡ ਫਾਰਮ ਚ ਆਇਆ।
ਇਹ ਤਾਂ ਪਿਆਰ ਵਾਲੀਆਂ ਚੀਜ਼ਾਂ, ਇਹ ਤਾਂ ਪਿਆਰ ਵਾਲੀਆਂ। ਬੱਜਰੂ ਦੇਖ ਤਾਂ ਕਿਆ ਵਧੀਆ ਬੱਚਾ ਆ।
ਗੈਂ ਦਾ ਕੱਦ ਕਾਠ ਬਾਈ, ਲੰਬੀਆਂ ਲੰਜੀਆਂ ਜਿੰਨੀਆਂ ਵੀ ਹੈਗੀਆਂ।
ਇੱਧਰ ਕਹਿੰਦੇ ਹੌਲੈਂਡ ਛਪੰਜਾ ਤੀਹ ਚ ਜੁੜੇ ਗਏ। ਉਹ ਦੇਖ ਛਪੰਜਾ ਤੀਹ ਖੜਾ ਆ ਦੇ,
ਹੂੰ ਦੇਖੇ ਰੇਟ ਵੀ ਬਹੁਤ ਹੋਣਾ ਇਹਨਾਂ ਦਾ, ਦੋ ਦੋ ਲੱਖ ਦੀ ਗੈਂ ਹੋਣੀ ਆ ਮੇਰੇ ਹਿਸਾਬ ਨਾਲ,
ਤੇਰੇ ਨਾਲੋਂ ਹਾਈਟ ਵੱਧ ਆ। ਹੋਊਗੀ ਹੋਊਗੀ ਆਰਾਮ ਨਾਲ।
ਜਿਹੜੇ ਹਿਸਾਬ ਨਾਲ ਬਾਈ ਗੈਂ ਦਾ ਕੱਦ ਕਾਠ ਹੈ ਵੀ ਨਸਲ।
ਆ ਜਾਣਾ, ਪਾਣੀ ਪਿਲਾਉਣਾ ਨਾ ਕੁਛ, ਪੂਰੇ ਤੇ ਕੱਖ ਪਾ ਕੇ।
ਹਾਂ, ਪਾਣੀ ਕਿੱਥੇ ਪੀਂਦੀ ਆ?
ਉਹ ਦੇਖ, ਉਹ ਦੇਖ ਛੱਡੀ ਜਾਂਦੀ ਖੁੱਲੀ।
ਹਾਂ ਹੂੰ
ਇੱਕ ਉਧਰ ਆ, ਉਧਰ ਉਹਨਾਂ ਦੀ ਜੱਗ ਆ, ਉਧਰ ਦੇਖ ਚੂਚੇ ਆ ਬੱਚੇ।
ਉਹ ਸਭ ਤੇ ਗਾਹਾਂ ਚੂਚੇ, ਉਹ ਤੇ ਗਾਹਾਂ ਬੜੇ, ਉਹ ਤੇ ਗਾਹਾਂ ਹੋਰ ਬੜੇ, ਉਹ ਸਿਸਟਮ ਹੈ। ਜੱਗੇ ਦੀ ਮੱਕੀ ਉਡੀਕਦੇ ਤੇ ਕਹਿੰਦੇ ਮੱਕੀ ਪਾਉਣੀ ਆ। ਅੱਗੇ ਆ ਬੱਚੇ ਆ, ਆ ਬੱਚੇ ਛੋਟੇ ਆ, ਫੀਡਾਂ ਲੈ। ਫੁਆਰਾ ਸਿਸਟਮ ਵੀ ਆ ਬਾਈ, ਪੱਖੇ ਵੀ ਆ, ਸ਼ੈੱਡ ਵੀ ਬਹੁਤ ਉੱਚਾ ਹੈ, ਵਧੀਆ ਬਣਾਇਆ ਪਿਆ।
ਉਹ ਜੀ ਬਾਈ ਪਿੰਡ ਸਮਾਣੇ ਚਾਚਾ ਮਿਲ ਗਿਆ।
ਉਹ ਇਹ ਕੱਢਦਾ ਉਰੇ ਫੜਿਆ ਆ ਕੇ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਚੱਲਦਾ ਕੰਮ?
ਬਸ ਵਧੀਆ।
ਅੱਜ ਲੇਬਰ ਮਿਲ ਗਈ ਫਿਰ?
ਹਾਂ, ਲੇਬਰ ਤਾਂ ਉਰੇ ਬਹੁਤ ਹੈ।
ਲੇਬਰ ਹੈਗੀ ਹੈ ਜੱਗੇ ਆਪਣੇ ਪਿੰਡ।
ਹਾਂ, ਲੇਬਰ ਤਾਂ ਵਧੀਆ।
ਆਪਣੇ ਥਾਟ ਆ ਲੇਬਰ ਦੀ, ਉਰੇ ਲੇਬਰ ਬਹੁਤ ਆ।
ਹਾਂ ਹੂੰ
ਉਰੇ ਸਾਰਾ ਪਿੰਡ ਰੇ ਕੱਢਦਾ, ਇੱਕ ਤੇ ਐਰੋ ਤਲੀ ਚੱਲਦੀ ਹੁੰਦੀ ਆ।
ਅੱਛਾ,
ਜੱਗੇ ਵੇ ਸੇਵਾ ਪਾਣੀ ਵੀ ਕਰਦੇ ਇਹ।
ਉਹ ਉਰੇ ਤਾਂ ਜਿਹੜੇ ਆਪਣੇ ਲਿਹਾਜੀ ਬੰਦੇ ਉਹਨਾਂ ਦੇ ਕਢਾਉਂਦੇ ਆ।
ਅੱਛਾ
ਨਹੀਂ ਦੂਏ ਤਾਂ ਕਹਿੰਦੇ ਵੀ ਸੱਤ ਕਢਾਓ, ਸੱਤ ਕਢਾਓ, ਪਰ ਆਪਣੇ ਲਿਹਾਜੀ ਬੰਦੇ ਦੇ ਕਢਾਉਂਦੇ ਆ।
ਹੂੰ
ਇਹ ਫੇਰ ਹੋਰ ਵੀ ਕੰਮ ਦੇ ਦਿੰਦੇ ਆ।
ਹੁਣ ਆਏ ਦੱਸੋ, ਜੌਂਡੀਅਰ ਕਰ ਲੈਣਾ ਜੀ। ਜੱਗੇ ਦੇ ਭਾਪੇ ਮੈਂ ਕਿਹੜਾ ਇਹ ਨੀਲਾ ਘੋੜਾ ਕਹਿੰਦੇ ਆ ਹੈ।
ਇਹਨਾਂ ਦਾ ਐ ਪਤਾ ਲੱਗਣਾ ਵੀ ਲਿਆ ਬਸ ਉੱਥੇ ਖੜਾ ਉਹਨੇ ਦਵਾਉਣਾ।
ਆ
ਚਾਹੇ ਨੀਲਾ ਘੋੜਾ ਚਾਹੇ ਜੌਂਡੀ ਯਾਰ, ਵਾ ਜੀਰੀ ਤੇ ਪਹਿਲਾਂ ਲਿਆਉਣੇ।
ਫੋਰ ਬਾਈ ਫੋਰ
ਹਾਂ
ਫੋਰ ਬਾਈ ਫੋਰ ਲੈ ਲੈਂਦੇ ਆ।
ਬਾ ਠੀਕ ਹੈ। ਵੈਸੇ ਬਾਈ ਆਹ ਟਰੈਕਟਰ ਨੇ ਵੀ ਬਹੁਤ ਕੰਮ ਦਿੱਤਾ ਏ, ਝੋਟਾ ਇਹ ਵੀ।
ਬਹੁਤ ਵਧੀਆ ਟਰੈਕਟਰ।
ਕਿੰਨੇ ਘੰਟੇ ਚੱਲ ਗਏ ਜੀ ਇਹ?
ਸੱਤ ਹਜ਼ਾਰ।
ਸੱਤ ਹਜ਼ਾਰ ਘੰਟੇ ਚੱਲ ਗਏ।
ਇਹ ਵੇਚਣਾ ਬਾਈ ਆਪਾਂ ਨੇ, ਕੋਈ ਨੁਕਸ ਨਹੀਂ ਇਹਦਾ।
ਨਹੀਂ ਫੇਰ ਵੀ ਮੈਂ ਆਪਣਾ ਆਪ ਇਕੱਲੇ ਨੇ ਚਲਾਇਆ ਵਾ, ਹੋਰ ਕਿਸੇ ਨੇ ਇਹਨੂੰ ਹੱਥ ਨਹੀਂ ਲਾਇਆ ਹੈਗਾ।
ਪਰਵਾਹ ਕੋਈ?
ਨਾ ਜੁੜੇ ਨਹੀਂ।
ਕਿੰਨਾ ਮਾਡਲ ਹੈ ਜੀ ਇਹ?
ਫੇਰ
ਤੇਰਾਂ ਮਾਡਲ ਹੈ। ਜੱਗੇ ਕਿਆ ਕਹਿੰਦਾ?
ਵੇਚਣਾ ਇਹ ਜੇ ਕੋਈ ਬੰਦਾ ਹੋਇਆ ਜੀਰੀ ਦੇ ਵਿੱਚ ਬਾਈ ਗਾਹਕ ਕੋਈ ਦੱਸਿਓ।
ਹਾਂ
ਤੇਰਾ ਮਾਡਲ ਰੀਜਨਲ, ਕਿਤੇ ਚਾਬੀ ਨਹੀਂ ਲੱਗੀ ਵੀ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਇੱਕ ਹੱਥ ਚਲਾਇਆ ਵਾ, ਬਿਲਕੁਲ
ਇੱਕ ਹੱਥ ਚੱਲਿਆ ਵਾ।
ਨਾ ਨਾ ਠੀਕ ਹੈ।
ਸਾਫ਼ ਟਰੈਕਟਰ।
ਬਾਕੀ ਹੁਣ ਸਟਾਰਟਿੰਗ।
ਯਾਰ ਮੁ- ਮੁੰਡਾ ਬਾਹਰ ਨੂੰ ਗਿਆ, ਉਹਨੇ ਵੀ ਨਹੀਂ ਚਲਾਇਆ ਹੈਗਾ।
ਅੱਛਾ,
ਸਿਰਫ ਮੈਂ ਇਹੋ ਚਲਾਉਣਾ ਇਹਨੂੰ, ਹੋਰ ਕੋਈ ਨਹੀਂ ਚਲਾਉਂਦਾ।
ਬਾਕੀ ਆਵਾਜ਼ ਤੇ ਹੀ ਪਤਾ ਲੱਗ ਜਾਂਦਾ ਹੈ। ਕਰਿਓ ਦਾ ਸਟਾਰਟ ਮਾੜਾ ਜਿਹਾ, ਲੈ ਕੇ ਹੀ ਜਾਣਾ ਇਹਨਾਂ ਨੇ ਬਾਈ, ਰੇਲ ਲੱਦਿਆ ਪਿਆ ਇਹ। ਸਮਾਣੇ ਪਿੰਡ 'ਚ ਬਾਈ ਜੱਗੇ ਦਾ ਚਾਚਾ। ਜੱਗੇ ਓਰੀਜਨਲ ਵੜ ਕੇ ਨਾ ਇਹ, ਜੇ ਟਰਬੋ ਲੱਗ ਗਈ
ਐ ਹਾਂ ਦਾਣੇ ਗਏ ਇਹ ਗੁੰਡੇ ਆ।
ਤੂੰ ਹਾਂ ਨਹੀਂ ਹੈਗਾ। ਠੀਕ ਆ ਜੀ।
ਲੋਡ ਪਾਊਗਾ ਨਾ ਧੂੰਆਂ ਨਹੀਂ ਦਿਖਾਊਗਾ।
ਹਾਂ ਇਹ ਤਾਂ ਹੈ ਜਿੰਨਾ ਲੋੜ।
ਸਟਾਰਟ ਕਰਨ ਲੱਗੇ ਮਾੜਾ ਜਿਹਾ ਧੂੰਆਂ ਹੋਊਗਾ, ਉਹਦੇ ਬਾਅਦ।
ਦੇਖੇ ਜਿਹੜਾ ਨਵਾਂ ਤੋਣਾ ਚਾਚੇ ਨੂੰ ਹੁੱਡ ਲਾਉਣੀ ਹੈ ਕਾਈ ਛਤਰੀ।
ਹਾਂ ਲੱਗੀ ਵੀ ਲਗਾਈ ਉਹ ਆਊਗੀ ਨਹੀਂ ਘੋੜੇ ਨੂੰ ਤਾਂ
ਠੀਕ ਆ ਜੀ।
ਜੇ ਜਾਂਦੀ ਹੋਇਆ ਫਿਰ ਚੱਲ ਬੈਠ ਫਿਰ।
ਲਓ ਜੀ ਬਾਈ ਘਰ ਨੂੰ ਜਾ ਰਹੇ ਆ, ਹਨੇਰੀ ਆ ਗਈ। ਕਰਦਾ ਦੇਖੋ ਕਿਹੜੇ ਹਿਸਾਬ ਨਾਲ ਚੜ ਗਿਆ। ਚਲੋ ਟੋਪੀ ਉੱਡ ਜਾਣੀ, ਰਹਿਣ ਦੇ ਬਾਈ। ਹਨੇਰੀ ਆ ਗਈ, ਮਿੱਟੀ ਉੱਡਦੀ ਹੈ। ਉਧਰ ਬਾਈ ਹਿੱਲ ਗਿਆ। ਜਿਵੇਂ ਗਰਦਾ ਦੇਖੋ ਕਿੰਨਾ ਚੜ ਗਿਆ ਸਾਹਮਣੇ ਨੂੰ ਬਾਈ। ਉਹ ਦੇਖੋ ਗਰਦਾ ਕਿਹੜੇ ਹਿਸਾਬ ਨਾਲ ਚੜ ਗਿਆ। ਹਾਂ
ਪੈਜਰਾ ਦੇ ਪਿੰਡ ਆ,
ਰੋਲ ਮਾਜਰੇ
ਪੈਜਰਾ ਦੇ ਪਿੰਡ ਆ ਗਏ।
ਓ ਜੀ ਬਾਈ ਉਹੀ ਕੰਮ ਹੋ ਗਿਆ, ਰਸਤਾ ਬੰਦ ਹੋ ਗਿਆ।
ਜਾਈ ਜਾਈ ਓਏ ਮਾੜਾ ਜਿਹਾ ਇਹਨੂੰ ਖਿੱਚ ਦੇ।
ਕੀ ਹੋ ਗਿਆ? ਓ ਤਕੜਾ ਇੱਕ ਗੱਬੇ ਤੇ।
ਬੂਟਾ ਟੁੱਟ ਗਿਆ। ਉਹ ਨਹੀਂ, ਆਪਾਂ ਨੂੰ ਆਹ ਆਪਾਂ ਟਾਣੀ ਆ।
ਓਏ ਇੱਕ ਟਾਹਣੀ ਸਾਈਡ ਕਰ ਦੋ, ਆਜੋ।
ਆ ਜਾਓ ਜਾਈ ਲੈ। ਮਾਈਕ ਟਾਣੀ ਜੀ ਖਿੱਚ ਦੇ ਮਾੜੀ ਆਏ ਨੂੰ।
ਕਰਤਾ ਕੰਮ ਉਹੀ ਬਾਈ ਨੇਰੀ ਨੇ। ਮੈਂ ਸੋਚਦਾ ਹੀ ਤਾਂ ਵੀ ਕੋਈ ਦਰਖਤ ਨਾ ਟੁੱਟਿਆ ਹੋਵੇ, ਉਹੀ ਕੰਮ ਹੋ ਗਿਆ।
ਅੱਜ ਦੇਖ ਲੈ, ਸਵੇਰ ਦਾ ਹੀ ਕੰਮ ਚੱਲਦਾ।
ਅੱਜ ਕਿਹੜਾ ਬੰਦਾ ਮਿਲਿਆ ਤਾਂ ਕਿਹੜਾ ਪੂਰਾ ਪਾਵਰ ਵਾਲਾ।
ਉਹ ਆ ਜਾ।
ਚਲੋ ਬਾਈ ਓ ਕੀ ਹੋ ਗਿਆ?
ਹੈ ਕਿੱਲਾ ਸੁੱਕਾ ਹੁੰਦਾ, ਥੱਲੇ ਟਰਾਲੀ ਵਾੜ ਕੇ ਤੁਹਾਡੀ ਮੋਟਰ 'ਤੇ ਛੱਡਿਆ ਆਉਣਾ ਦਾ।
ਠੰਡ ਲ ਕੀ ਲੱਗਦਾ? ਠੰਡ ਲੱਗਦੀ ਆ? ਆ ਕੰਬਾ ਚੜਦਾ, ਕਹਿੰਦਾ ਠੰਡ ਲੱਗਦੀ ਹੈ, ਕੰਬਲ ਲਿਆ ਦੋ। ਉਹ ਬਾਈ ਕਰਨਾ ਨਹੀਂ, ਦੋ ਬੰਦੇ ਚਾਹੀਦੇ ਜੱਗੇ।
ਉਹ ਦੋ ਬੰਦੇ ਚਾਹੀਦੇ ਆ ਯਾਰ, ਜਾ।
ਲਓ ਜੀ ਬਾਈ। ਹਾਂਜੀ ਬਾਈ,
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੱਡ ਕਿਆ ਲਿਆ ਮਾਲਾਂ ਚ ਹੈ?
ਵੀਰੇ ਇਹ ਧਾਨ ਮਿੱਤਰਾ ਜੀ, ਧਾਨ ਮਿੱਤਰਾ।
ਧਾਰ ਮਿੱਤਰਾ।
ਹਾਂ, ਉਹ ਲਿਖਿਆ ਨਾ ਉੱਤੇ ਧਾਨ ਮਿੱਤਰਾ ਸ਼ਕਤੀਮਾਨ ਕੰਪਨੀ ਦਾ।
ਅੱਛਾ।
ਮਤਲਬ ਜਿਵੇਂ ਮੱਕੀ ਮੁੱਕੀ ਆਪਾਂ ਜ਼ਿਆਦਾ ਬੀਜਦੇ, ਟੰਡੇ ਟੁੰਡੇ ਰਹਿ ਜਾਂਦੇ, ਰੂਟਾਵੇਟਰ ਨਾਲ ਕੱਦੂ ਕਰਾਂਗੇ ਟਾਂਡੇ ਜੀ ਉੱਪਰ ਦੇਖਣਗੇ, ਇਹਦੇ ਨਾਲ ਕੋਈ ਟਾਂਡਾ ਉੱਪਰ ਨਹੀਂ ਦਿਖੂਗਾ, ਐਨ ਪੱਧਰ ਹੋਊਗਾ ਕਿਆਰਾ ਐਨ ਬਿਲਕੁਲ।
ਹੂੰ ਹੂੰ ਜੀ।
ਤੇ ਬਲੇਡ ਵੀ ਇਹਦੇ ਹੋਰ ਮਤਲਬ ਅਲੱਗ ਕੁਆਲਿਟੀ ਦੇ, ਇਹਦੇ ਥੱਲੇ ਕੰਬਾਈਨ ਵਾਂਗੂ ਫਿੰਗਰਾਂ ਲੱਗੀਆਂ ਹੋਈਆਂ ਵੀ ਜਿਹੜੀ ਉੱਤੇ ਨੂੰ ਨਾ ਆਵੇ ਗਾਲਾਂ।
ਪ੍ਰਧਾਨ ਹੈਗਾ ਕੋਈ ਤੂੜੀ ਵਾਲਾ ਖੇਤ?
ਨਹੀਂ ਹੈਗਾ ਤੂੜੀ ਵਾਲਾ ਹੁਣ।
ਹਾਂ
ਹੁਣ ਤਾਂ ਜੇ ਮੀਂਹ ਪੈ ਜਾਊ ਫਿਰ ਤਾਂ ਹੋ ਜੂਗਾ, ਹੁਣ ਇੰਨੀ ਛੇਤੀ ਪਾਣੀ ਨੂੰ ਮੋਟਰਾਂ ਨੂੰ ਦੋ ਦਿਨ ਲਾਈਟ ਵੀ ਆਉਣੀ ਹੁਣ
ਪਾਣੀ ਛੱਡੇ ਤੇ ਕਰਨਾ ਇਹਨੇ ਤੂੜੀ ਵਾਲੇ ਚ ਵੀ।
ਹਾਂ ਜੀ ਹਾਂ, ਕੋਈ ਪਾਣੀ ਛੱਡ ਲਓ, ਪਾਣੀ ਛੱਡੇ ਦੀ ਕਰਨਾ ਇਹਨੇ।
ਤਾਂ। ਹਾਂ,
ਬਾਈ ਇਹਨੂੰ ਕਿੰਨੇ ਫੁੱਟਾ ਚਲਾ, ਕਿੰਨੇ ਟਰੈਕਟਰ ਐਚਪੀ ਦਾ?
ਇਹ ਤਾਂ ਛੋਟੇ ਨਾਲ ਹੀ ਚੱਲੀ ਜਾਂਦਾ ਪੰਜ ਸੌ ਪਝੱਤਰ ਨਾਲ ਹੀ।
ਇਹ ਤਾਂ ਜਿਹੜਾ ਮਰਜ਼ੀ ਚਲਾ ਲੈ, ਇਹ ਕਿਹੜਾ ਤੇਰਾ ਬਾਹਰ ਸੁੱਕੇ ਚੱਲਣਾ, ਕੱਦੂ 'ਚ ਚੱਲਣਾ ਇਹ।
ਦੂਏ ਲੋਟ ਬੱਤੀ ਯਾਰ ਇਹਦੀ
ਜੇ ਸੁੱਕੇ 'ਚ
ਇਹਦੀ ਦੂਏ ਲੋਟ ਪੱਤੀ ਆ,
ਦਾਤੀ ਮੰਗਣਾ,
ਹੋਵੇ ਫੇਰ ਪਤਾ ਲੱਗਦਾ ਚੀਜ਼ ਦਾ, ਕੱਦੂ 'ਚ ਨਹੀਂ ਨਾ ਇੰਨਾ ਜ਼ੋਰ ਲੱਗਦਾ।
ਕੱਦੂ 'ਚ ਨਹੀਂ ਜ਼ੋਰ ਲੱਗਦਾ ਜੀ।
ਟਰੈਕਟਰ ਟਰੈਕਟਰ ਨਾਲ ਰੱਖਣ ਵਾਲਾ ਲਾਡੀ ਪਾ ਕੇ ਹੁਣ ਚੈੱਕ ਹੋ ਜਾਣਾ ਦਾ।
ਬਾਈ ਅਸਲ ਦੇ ਵਿੱਚ ਹੁਣ ਇਹ ਨਵੇਂ ਦੀ ਐਡਵਰਟਾਈਜ਼ਮੈਂਟ ਆ, ਇੱਕ ਦੋ ਦਿਨ ਤੱਕ ਤੁਸੀਂ ਪਾਣੀ ਤਾਂ ਛੱਡੋ, ਅਸੀਂ ਤਾਂ ਹੁਣ ਟਰੈਕਟਰ ਨਾਲ ਪਾ ਲਿਆਉਣਾ, ਤੁਸੀਂ
ਹਾਂ,
ਆ
ਆਪਣੀ ਗੱਲ ਕਰੋ।
ਫਿਰ ਮੀਂਹ ਜ਼ਿਆਦਾ ਜ਼ਿਆਦਾ ਪਵਾ ਲਾ ਥੋੜਾ ਜਿਹਾ ਕੁ।
ਹਾਂ ਨਾ ਨਾ ਦਿਖਦਾ ਨਹੀਂ, ਪੱਲੀ ਲਾ ਉੱਪਰ ਪਿੱਟੇ ਰੋ
ਯਾਨੀ ਝੁੰਡਾ ਉੱਪਰ ਨਹੀਂ ਦਿਖਣ ਦਊਗਾ ਜਮਾਂ ਹੀ, ਵਿੱਚੇ ਧਾਰ ਦੂੰ।
ਦੂਈਆਂ ਪੱਤੀਆਂ ਤਿੱਖੀਆਂ, ਬਲੇਡੇ ਬਹੁਤ ਆ। ਬੱਲਾ ਬੱਲਾ, ਇਹਨੇ ਕਿਆ ਦੇਖਣ ਦੇਣਾ ਪ੍ਰਧਾਨ, ਬਲੇਡ ਬਹੁਤ ਆ।
ਬਰੇਡ ਪਾਉਂਦੇ ਜਾਣੇ।
ਬੱਲੇ ਬੱਲੇ, ਇਹ ਤਾਂ ਕੰਗਾ ਹੀ ਬਣਾਤਾ। ਕੰਗੇ ਵਾਂਗੂ ਸਿਰ ਬਾਊਗਾ ਹੁਣ ਖੇਤ ਦਾ।
ਇਹ ਬਾਈ ਸ਼ਕਤੀਮਾਨ ਕੰਪਨੀ ਦਾ ਇਹ।
ਮੈਂ ਕਹਿੰਦਾ ਯਾਰ ਮੱਕੀ ਮਸ਼ੀਨ ਮੱਕੀ ਵੱਢਦੀ ਆ, ਮੱਕੀ ਮਸ਼ੀਨ ਵੱਢ ਕੇ ਲੰਘ ਗਈ, ਉਹਨੇ ਗਰਚੇ ਪਿੱਛੇ ਖਤਮ ਕਰ ਦੇਣੀ ਇਹਨੇ, ਬਸ ਪਿੱਛੇ ਧਾਰ ਦੇ ਧਰਤੀ ਨੇ।
ਹੂੰ ਹੂੰ
ਉਹ ਕੰਮ ਖਤਰ ਆ।
ਹੂੰ।
ਕਦੇ ਆਪਾਂ ਤਵੀਆਂ ਪਾਉਂਦੇ, ਕਦੇ ਕੁਛ ਪਾਉਂਦੇ।
ਅੱਠ ਫੁੱਟ ਆ ਬਾਈ ਕਿ ਨੌ?
ਇਹ ਨੌ ਫੁੱਟ ਚ ਆਉਂਦਾ ਵੀਰੇ।
ਨੌ ਫੁੱਟ ਜੀ,
ਹਾਂ ਜੀ, ਨੌ ਫੁੱਟ ਚ ਆਉਂਦਾ ਇਹ।
ਚੌੜਾ ਜ਼ਿਆਦਾ।
ਪ੍ਰਧਾਨ ਆਪਾਂ ਤਾਂ ਫਿਰ ਬੂਟਿਆਂ 'ਚ ਫਸਾ ਦੂਗੇ,
ਬੂਟੇ ਤੇ ਬਾਉਣਾ ਵੀ ਚਾਹੀਦਾ ਗਾ।
ਬੂਟੇ 'ਚ ਕਦੇ।
ਜੜਾਂ ਦਾ ਕੱਦੂ ਕਰਨਾ।
ਜੜ ਤਾਂ ਕਿਆ ਤੋੜਨੀ ਹੈ, ਜੜ ਤਾਂ ਤੋੜਨੀ ਇਹਨੇ ਸਾਰੇ ਨੂੰ।
ਇਹਦਾ ਜਿੱਕਣਾ ਲਾਡੀ ਮੱਕੀ ਵਾਲੇ ਹੋਏ, ਹੋਰ ਵੀਰ ਹੋਏ, ਉਹਨਾਂ ਨੂੰ ਫਾਇਦਾ ਇਸ ਚੀਜ਼ ਦਾ।
ਹਾਂ ਹਾਂ, ਉਹਨਾਂ ਨੂੰ ਫਾਇਦਾ ਮੱਕੀ ਮੁੱਕੀ ਵਾਲੇ ਜਿਹੜੇ ਹੁੰਦੇ ਨੇ ਜ਼ਿਆਦਾ।
ਹੂੰ ਜਾਂ ਲਾਡੀ ਬਾਈ ਕਹਿੰਦਾ ਵੀ ਜਿਹੜਾ ਤੂੜੀ ਵਾਲਾ ਲਾਣ ਉਹਨੂੰ ਕਾਬੂ ਕਰ ਲੂਗਾ।
ਤੇ ਉਹ ਵੀ ਜਿਵੇਂ ਆਪਾਂ ਕੱਦੂ ਕਰਦੇ ਆ, ਸੁਹਾਗਾ ਮਾਰਦੇ ਆ, ਉਹ ਵੀ ਇਹ ਸਾਰਾ ਕੰਮ ਇੱਕ ਵਾਰ 'ਚ ਹੀ ਕਰ ਦਿੰਦਾ, ਇੱਕ ਵਾਰੇ ਫੇਰਨਾ ਪੈਂਦਾ ਬਸ।
ਹੂੰ ਕੱਦੂ 'ਚ ਵੀ ਕੰਮ ਆਊਗਾ।
ਕੱਦੂ ਇਹ ਕਰਦਾ, ਇੱਕ ਵਾਰ 'ਚ ਫੇਰ ਕੇ ਕੰਮ ਹੋ ਜਾਣਾ।
ਹੂੰ
ਉਹਦੇ ਨਾਲ ਪਿੱਛੇ ਫਾਟ ਵੀ ਨਹੀਂ ਰਹਿੰਦੀ, ਉਹ ਫੱਟੀਆਂ ਡਿੱਗ ਜਾਂਦੀਆਂ ਸਾਈਡ ਤੇ ਨੂੰ।
ਦੂਰ ਫੇਰ ਨਹੀਂ ਲੋੜ ਨਹੀਂ। ਹੂੰ ਪ੍ਰਧਾਨ ਆ ਦੇਖੋ ਜਿਹੜਾ ਹੱਥ ਦਿੱਤਾ ਵਾ ਜਗਾੜ,
ਜਗਾੜ ਦਿੱਤਾ ਹੋਇਆ ਨਾਲ ਨਾ ਆ ਇੱਧਰ ਨੂੰ ਸਪਰਿੰਗ ਗਿਰ ਜਾਂਦੇ ਆ, ਲੈਣ ਨਹੀਂ ਪਊਗੀ।
ਲੈ ਨਹੀਂ ਪਾਉਂਗੀ ਲੈਣ।
ਤੇ ਉਹ ਦੇਖੋ ਆ ਵੀ ਜਗਾੜ ਦਿੱਤਾ ਹੋਇਆ, ਜਾਣੀ ਕਿ ਕੱਖ ਕੁੱਖ ਤਾਂ ਸਾਰਾ ਥੱਲੇ ਦੱਬਦੇ ਨਹੀਂ ਜਾਣਾ ਇਹਨੇ।
ਹੂੰ
ਪਿਛਲੀ ਵਾਰ ਚੱਲਿਆ ਡੈਮੋ ਤੇ ਬਹੁਤ ਵਧੀਆ ਚੱਲਿਆ ਆਪਣਾ।
ਬਾਈ ਇਹ ਸ਼ਕਤੀਮਾਨ ਵੀ ਬ੍ਰਾਂਡ ਹੈ।
ਅਸੀਂ ਵੀ ਕਹਿੰਦੇ ਵੀ ਜਿਹਨੇ ਬਾਈ ਡੈਮੋ ਲੈਣਾ ਲੈ ਲਓ।
ਨਾ ਨਾ ਠੀਕ ਹੈ।
ਠੀਕ ਆ, ਤਾਂ ਹੀ ਪਤਾ ਲੱਗਣਾ ਅਸਲੀ ਦਾ।
ਹਾਂਜੀ ਹਾਂ, ਤਾਂ ਹੀ ਪਤਾ ਲੱਗੂਗਾ। ਹਾਂਜੀ ਹਾਂਜੀ,
ਹੁਣ ਇੰਨੇ ਪੈਸੇ ਵੀ ਲਾਉਣੇ ਆ।
ਹੂੰ
ਬਿਲਕੁਲ ਬਿਲਕੁਲ ਜੀ।
ਸਾਡੇ ਸਾਈਡਾਂ ਗਿਰਦੀਆਂ
ਹਾਂਜੀ ਹਾਂ, ਡਿੱਗਦੀਆਂ ਬਾਈ, ਫਾਂਟ
ਸਾਈਡਾਂ ਪ੍ਰਧਾਨ ਵੀ ਲੈ ਨਹੀਂ ਰਹਿੰਦੀ।
ਵੀ ਟਾਇਰ ਨਾ ਰਹਿ ਜਾਣ।
ਨਹੀਂ, ਹਾਂ ਆਹ ਨਹੀਂ ਰਹਿਣ ਦਿੰਦੇ, ਪਿੱਛੇ ਲਾਈਨ ਜੀ ਬਣ ਜਾਂਦੀ ਹੈ ਨਾ, ਉਹ ਚੀਜ਼ ਵੀ ਨਹੀਂ ਰਹਿਣ ਦੇਣੀ ਬਾਈ ਇਹਨੇ।
ਹਾਂਜੀ ਹਾਂ। ਹੂੰ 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 ਔਰ ਦੂਜੀ ਸਾਈਡ ਨਾਲ ਆ ਜਾਣੀ।
ਬਾਕੀ ਹੈ ਦੇਖੋ ਕਿਆ ਸਿਸਟਮ ਹੈ ਪ੍ਰਧਾਨ ਜੀ, ਛੋਟਾ ਜਿਹਾ ਗੇਅਰ ਬਾਕਸ ਹੈ ਮੇਰੇ ਹਿਸਾਬ ਨਾਲ।
ਹਾਂਜੀ, ਉਹ ਦੂਜੀ ਸਾਈਡ ਨਾਲ।
ਲੈ ਹੋਰ ਕੀ ਆ।
ਹੈਂ
ਇਹ ਕੋਈ ਇੰਨਾ ਬਾਹਲਾ ਲੋਡ ਤੇ ਨਹੀਂ ਨਾ ਚੱਲਦਾ, ਛੋਟੇ ਟਰੈਕਟਰ ਨਾਲ ਵੀ ਚੱਲੀ ਜਾਂਦਾ ਬਾਈ ਇਹ।
ਹੂੰ ਹੂੰ ਉਹੀ ਚੱਕਰ ਹੈ।
ਹਾਂ, ਤਾਂ ਹੀ ਇਹ ਗੇਅਰ ਬਾਕਸ ਛੋਟੇ ਲਾਏ ਹੋਏ ਆ ਇਹਨੂੰ।
ਠੀਕ ਹੈ ਬਾਈ। ਬਾਕੀ
ਹਾਂ, ਬਾਕੀ ਉਹਦੀ ਦਾਬ ਵਧਾਉਣ ਨੂੰ ਸਪਰਿੰਗ ਲੱਗਿਆ ਹੋਇਆ, ਜੇ ਵੱਧ ਘੱਟ ਕਰਨੀ ਹੋਵੇ ਦਾਗ।
ਅੱਛਾ, ਠੀਕ ਠੀਕ ਆ, ਉਹ ਗਲੀਆਂ ਕੱਢੀਆਂ
ਹੂੰ ਆਹ ਦੇਖੋ।
ਹੂੰ
ਹੂੰ ਵਧੀਆ ਚੀਜ਼ ਹੈ। ਡੈਮੋ ਦੇਖੂਗੇ ਲਾਡੀ ਹੁਣ ਕਿਤੇ ਚੱਲਦਾ।
ਹਾਂ, ਡੈਮੋ ਦੇਖਾਂਗੇ ਬਾਈ, ਦਿਖਾਵਾਂਗੇ ਤੁਹਾਨੂੰ, ਡੈਮੋ ਲਾਵਾਂਗੇ। ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਬਾਈ ਤੁਸੀਂ ਜੇ ਦੱਸੋ ਕਿੱਥੇ ਦੇਣੀ ਹੈ ਡੈਮੋ, ਆਪਾਂ ਤਿਆਰ ਹਾਂ ਡੈਮੋ ਦੇਣ ਨੂੰ।
ਲੱਭਦੇ ਖੇਤ ਪ੍ਰਧਾਨ ਕੋਈ।
ਲੱਭ ਲੈਂਦੇ ਆ।
ਲਓ ਜੀ ਬਾਈ, ਪ੍ਰਧਾਨ ਦੇ ਗੇਟ ਮੂਹਰੇ ਲਾਤਾ, ਚਾਹ ਪਾਣੀ ਪੀ ਲਿਆ। ਹਾਂਜੀ ਪ੍ਰਧਾਨ ਜੀ, ਠੀਕ ਆ ਸੰਤ ਭਾਂਡਾ।
ਹਾਂ ਠੀਕ ਆ, ਹੁਣ ਬਾਕੀ ਚੱਲੇ ਤੇ ਪਤਾ ਲੱਗੂ।
ਲਾਡੀ ਬਾਈ ਜੇ ਕਿਸੇ ਨੇ ਲੈਣਾ ਨੰਬਰ ਦੇ ਦੇ ਆਪਣਾ।
ਨੰਬਰ ਹੈਗਾ ਜੀ ਮੇਰਾ ਸੱਤਰ ਅੱਠ ਤਿਹੱਤਰ ਪਚਾਸੀ ਤਿੰਨ ਸੌ ਤਰਿਆਨਵੇਂ ਜੀ।
ਪਚਾਸੀ ਤਿੰਨ ਸੌ ਤਰਾਨਵੇਂ। ਬਾਈ ਜੇ ਕਿਸੇ ਨੇ ਕੋਈ ਵੀ ਸ਼ਕਤੀਮਾਨ ਦਾ ਕੋਈ ਸੰਦ ਭਾਂਡਾ ਲੈਣਾ ਹੈ ਤਾਂ ਲਾਡੀ ਕੇ ਸੰਪਰਕ ਕਰ ਲਿਓ।
ਹਾਂਜੀ ਹਾਂਜੀ, ਆਪਣੇ ਬਾਈ ਤਿੰਨੇ ਪਾਸੇ ਮਾਛੀਵਾੜਾ ਸਾਹਿਬ ਤੋਂ ਜੇ ਨੇੜੇ ਪੈਂਦਾ, ਨਵਾਂ ਸ਼ਹਿਰ ਵੀ ਆਪਣੀ ਹੈਗੀ ਹੈ ਤੇ ਰੋਪੜ ਵੀ ਆਪਣੀ ਹੈਗੀ ਹੈ।
ਹਾਂਜੀ ਰੋਪੜ ਵੀ ਜਿਹੜਾ ਵੀ ਸੰਦ ਭਾਂਡਾ ਚਾਹੀਦਾ।
ਜਿਹੜਾ ਵੀ ਚਾਹੀਦਾ ਆਪਣੇ ਨਾਲ ਸੰਪਰਕ ਕਰ ਲਿਓ, ਤੇ ਤਿੰਨੇ ਪਾਸੇ ਡੀਲਰਸ਼ਿਪ ਆਪਣੀ ਹੀ ਹੈ ਜੀ।
ਬਸ ਠੀਕ ਆ ਬਾਈ, ਬਾਈ ਦਾ ਨੰਬਰ ਵਿੱਚ ਪਾ ਤਾ, ਤੁਸੀਂ ਫੋਨ 'ਤੇ ਗੱਲ ਕਰ ਲਿਓ। ਹਾਂ ਦੱਲੀ ਕਿੱਦਾਂ ਕਿਆ ਕਰਦਾ?
ਠੀਕ ਆ। ਕੀ ਕਰਨਾ, ਇਹ ਪਾਉਣ ਲੱਗੇ ਹੁਣ।
ਅੱਛਾ ਰੇ ਦੇਸੀ ਰੇ ਪਰ ਆਹੀ ਟਾਈਮ ਆ ਹੁਣ।
ਹੂੰ ਹਾਂ ਹਾਂ ਹਾਂ
ਕਿੰਨੇ ਕਿੰਨੇ ਟਰਾਲੇ ਪਾ ਲੈਣੇ ਦੱਲੀ ਕਿੱਲੇ ਦੇ?
ਲੀਟਰ ਚਾਰ ਚਾਰ
ਹਾਂ ਦੇਖਿਓ ਕਿਤੇ ਧਾਨ ਨਜ਼ਾਰਾ ਵੀ ਨਾ ਹੋ ਜਵੇ, ਆਫਲ ਕੇ ਗਿਰ ਜਵੇ।
ਆਊ ਜ਼ਿਆਦਾ ਖੁੱਲਾ ਹੁੰਦੇ।
ਹੂੰ, ਦੇਸੀ ਰੇ ਪਾਉਂਦਾ ਤਾਲੀ।
ਪਤਾ ਤੁਸੀਂ ਵੀ ਆਇਆ ਹੁਣ ਡੰਗਰੇ ਨਹੀਂ ਹੈਗੇ ਕਿ।
ਹਾਂ, ਪਿਛਲੇ ਸਾਲ ਪਾਈਆਂ ਨਹੀਂ। ਹਾਂ, ਨਹੀਂ, ਪਿਛਲੇ ਸਾਲ ਮੁੱਲ ਲੈ ਕੇ ਪਾਏ ਸੋਲਾਂ ਟਰਾਲੇ।
ਹੂੰ ਘਰ ਦੇ ਰੇ ਦੀ ਮੌਜ ਤਾਂ ਹੈਗੀ ਦੱਲੀ ਹੈ।
ਹੈਲੋ।
ਦੱਲੀ ਹਰੇਕ ਸਾਲ ਪਾਉਂਦੇ?
ਹਰੇਕ ਸਾਲ।
ਕਿੰਨੇ ਟਰਾਲੇ ਹੋ ਜਾਂਦੇ?
ਅੱਠ ਸਾਲੇ।
ਵਾਹ ਜੀ ਵਾਹ, ਅੱਠ ਟਰਾਲੇ ਹੋ ਜਾਂਦੇ ਆ।
ਹਾਂ।
ਚਲੋ ਭਾਈ ਲਾਡੀ ਨਾਲ ਵੀ ਆ ਲਏ, ਇਹਨਾਂ ਦਾ ਵੀ ਵਿਚਾਰਿਆਂ ਦਾ ਸੀ ਦੇਖ ਲਿਆ ਜੋ ਜੁਗਾੜਮੈਂਟ ਲਿਆ ਗਿਆ, ਠੀਕ ਨਹੀਂ ਪ੍ਰਧਾਨ?
ਹੂੰ, ਓਕੇ।
ਹੁਣ ਸਾਡੇ ਤਾਂ ਐਡਾ ਕੰਮ ਹੈ ਨਹੀਂ ਵੀ ਮੱਕੀਆਂ ਮੁੱਕੀਆਂ ਵਾਲਾ ਕਿ ਨਹੀਂ, ਸਾਡੇ ਕੰਮ ਦੀ ਚੀਜ਼ ਨਹੀਂ ਹੈਗੀ ਪ੍ਰਧਾਨ, ਕਿ ਨਹੀਂ?
ਹਾਂ, ਮੱਕੀ ਵਾਲਾ ਨੀ ਸਾਡੇ ਵਾਲਾ। ਹੂੰ, ਮਾਛੋੜਾ ਏਰੀਆ ਜਿੱਧਰ ਮੱਕੀ ਜ਼ਿਆਦਾ।
ਮਾਛੀਵਾੜਾ ਏਰੀਆ ਜਾਂ ਮੱਕੀ ਜ਼ਿਆਦਾ ਜਾਂ ਕੱਦੂ ਕੱਦੂ ਆਪਣੇ ਰੂਟਾਵੀਟਰ ਗਲੇ ਕੱਦੂ ਕਰੀ ਜਾਂਦੇ।
ਹੂੰ, ਬਸ ਬਾਕੀ ਡੈਮੋ ਕਰੇ ਤੇ ਪਤਾ ਲੱਗੂਗਾ।
ਹੂੰ, ਚਲਾ ਕੇ ਕਹਿੰਦੇ ਦਿਖਾਉਣਾ ਇੱਕ ਦਿਨ, ਫੇਰ ਦੇਖਦੇ ਕਿਆ ਕਹਿੰਦੇ ਆ।
ਹਾਂ, ਹੋਰ ਕਿਆ।